ਜੋ HSGPC ਦੇ ਅੰਡਰ ਹਰਿਆਣਾ ਦੇ ਸਾਰੇ ਗੁਰਦੁਆਰਾ ਸਾਹਿਬ ਜਾਂ ਹੋਰ ਵੀ ਪ੍ਰਬੰਧਕ ਕਮੇਟੀਆਂ ਜੋ ਸੀਗੇ, ਸਾਰਾ ਉਹਨਾਂ ਦੇ ਕੰਟਰੋਲ ਅੰਦਰ ਆਉਂਦਾ ਸੀਗਾ, ਤੇ ਹੁਣ ਇਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅੰਦਰ ਰਹੇਗਾ। ਤੇ ਉਸ ਨੂੰ ਲੇਕਿਨ ਲੰਬੇ ਸਮੇਂ ਤੋਂ ਜੋ HSGPC ਵੱਲੋਂ ਵੀ ਜਾਂ ਅਕਾਲੀ ਦਲ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਕਿ ਜੋ ਮੌਕੇ ਦੀ ਸਰਕਾਰਾਂ ਨੇ ਉਹ ਕਿਤੇ ਨਾ ਕਿਤੇ ਕਮੇਟੀ ਨੂੰ ਕਮਜ਼ੋਰ ਕਰਨ ਲਈ ਜਾਂ ਸਿੱਖਾਂ ਦੇ ਵਿੱਚ ਫੁੱਟ ਪਾਉਣ ਲਈ ਇੱਦਾਂ ਦੀਆਂ ਕਾਰਵਾਈ ਹੁੰਦੀਆਂ।
ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੁੰਦੀ ਤਾਂ ਕਿਉਂ ਇਦਾਂ ਹੁੰਦਾ?
ਜੀ।
ਦਿੱਲੀ ਕਮੇਟੀ ਕਿਉਂ ਵੱਖਰੀ ਬਣਦੀ?
ਜੀ।
ਦਿੱਲੀ ਵੀ ਤਾਂ ਵੱਖਰੀ ਬਣੀ।
ਜੀ।
ਇਸੇ ਤਰ੍ਹਾਂ ਹਰਿਆਣੇ 'ਚ ਉਹਨਾਂ ਨੇ ਕਰਦੇ ਨਹੀਂ ਸੀ ਕੰਮ, ਤਾਂ ਕਰਕੇ ਹਰਿਆਣੇ ਦੇ ਸਿੱਖਾਂ ਨੇ ਮੰਗ ਕੀਤੀ ਵੱਖਰੀ ਤੇ ਵੱਖਰੀ ਬਣੀ।
ਜੀ।
ਤੇ ਵੱਖਰੀ ਬਣਨ ਤੋਂ ਬਾਅਦ ਇਹ ਸਾਰਾ ਕੁਝ ਜਿਹੜਾ ਹੈਗਾ ਵਾ ਉਹ ਹੋਇਆ ਵਾ। ਸਾਡੇ ਤੇ ਇਲਜ਼ਾਮ ਲਾਉਂਦੇ ਸੀ ਇਹ ਵੀ ਇੱਥੇ ਜੀ ਸਰਕਾਰ ਦਾ, ਤੇ ਸਾਡੇ ਤਾਂ ਹਰਿਆਣਾ ਸਰਕਾਰ ਨੇ ਕਰਾਤੀ ਇਲੈਕਸ਼ਨ।
ਜੀ।
ਹੁਣ ਉੱਥੇ 14 ਸਾਲ ਹੋ ਗਏ ਨੇ, ਹੋ ਹੀ ਨਹੀਂ ਰਹੀ।
ਜੀ।
ਉੱਥੇ ਹੋਣੀ ਚਾਹੀਦੀ, ਕੇਂਦਰ ਸਰਕਾਰ ਨੂੰ ਕਰਾਉਣਾ ਚਾਹੀਦੀ, ਪੰਜਾਬ ਸਰਕਾਰ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ।
ਜੀ।
ਉਦੋਂ ਉਸ ਟਾਈਮ ਦੇ ਜਿਹੜੇ 5 ਸਾਲ ਤੋਂ ਬਾਅਦ ਤਾਂ ਗੈਰ ਕਾਨੂੰਨੀ ਹੋ ਗਈ ਉਹ।
ਜੀ।
ਸਾਡੀ ਤਾਂ ਸਰਕਾਰ ਭਾਵੇਂ 29 ਤੱਕ ਨਾ ਵੀ ਕਰਾਉਂਦੀ, ਇੱਥੇ ਤਾਂ ਕੋਈ ਗੱਲ 'ਚ ਗੂਠਾ ਥੋੜੀ ਆਇਆ ਸੀਗਾ।
ਜੀ ਜੀ।
ਪਰ ਉਹਨਾਂ ਨੇ ਸਿੱਖਾਂ ਦੀ ਮੰਗ ਨੂੰ ਮੁੱਖ ਰੱਖ ਕੇ ਕੀਤੇ ਵਾਅਦੇ ਨੂੰ ਪੂਰਾ ਕੀਤਾ ਹਰਿਆਣਾ ਸਰਕਾਰ ਨੇ। ਤਾਂ ਦੇਖੋ ਕਰਾਈ ਉੱਥੇ ਵੀ ਹੋਣੀ ਚਾਹੀਦੀ ਤਾਂ ਕਿ ਹਰਿਆਣੇ ਦੇ ਸਿੱਖ ਆਪਣੇ ਨੁਮਾਇੰਦੇ ਚੁਣ ਕੇ ਜਿਹੜੇ ਆ ਉਹ ਭੇਜ ਸਕਣ। ਉਹਨਾਂ ਨੇ ਕਮੇਟੀ ਦੀ ਮੰਗ ਕਰਨ ਵਾਲਿਆਂ ਨੂੰ ਡਾਂਗਾਂ ਮਾਰੀਆਂ, ਜੇਲ੍ਹਾਂ 'ਚ ਡਕਾਇਆ ਸੀ ਉਹਨਾਂ ਨੇ ਤਾਂ।
ਜੀ। ਜੀ।
ਜਿਹੜੇ ਹਰਿਆਣਾ ਕਮੇਟੀ ਦੀ ਵੱਖਰੀ ਮੰਗ ਕਰਦੇ ਉਹਨਾਂ ਨੂੰ ਤਾਂ ਕੁੱਟਿਆ ਸੀ ਇਹਨਾਂ ਨੇ, ਡਾਂਗਾਂ ਮਾਰੀਆਂ ਸੀਗੀਆਂ, ਪੱਗਾਂ ਲਾਹੀਆਂ ਸੀ ਇਹਨਾਂ ਨੇ, ਬਾਦਲ ਦਲ ਵਾਲਿਆਂ ਨੇ।
ਜੀ।
ਇਹਨਾਂ ਨੇ ਤਾਂ ਫੋਰਸਾਂ ਬਿਠਾਈਆਂ ਸੀ ਇੱਥੇ ਗੁਰਦੁਆਰਿਆਂ 'ਚ।
ਜੀ।
ਇਹਨਾਂ ਤਾਂ ਮੁਕੱਦਮੇ ਪਵਾਏ ਸੀ, ਇਹ ਤਾਂ ਸੁਪਰੀਮ ਕੋਰਟ 'ਚ ਗਏ ਸੀ, ਤੇ ਇਹਨਾਂ ਨੂੰ ਤਾਂ ਨੈਤਿਕਤਾ ਦੇ ਆਧਾਰ ਤੇ ਅਸਤੀਫੇ ਇਹਨਾਂ ਨੂੰ ਦੇ ਦੇਣੇ ਚਾਹੀਦੇ। ਇਹਨਾਂ ਨੂੰ ਤਾਂ ਹੱਕ ਹੀ ਨਹੀਂ ਸੀ ਚੋਣ ਲੜਨ ਦਾ। ਇਹ ਤਾਂ ਹਰਿਆਣਾ ਕਮੇਟੀ ਦੇ ਖਿਲਾਫ ਸੁਪਰੀਮ ਕੋਰਟ 'ਚ ਗਏ ਸੀ।
ਜੀ।
ਤੇ ਮੈਨੂੰ ਤਾਂ ਪੂਰਾ ਹੱਕ ਸੀ ਕਿ ਮੈਂ ਸੁਪਰੀਮ ਕੋਰਟ 'ਚ ਕੇਸ ਲੜ ਕੇ ਤੇ ਹਰਿਆਣਾ ਕਮੇਟੀ ਦੇ ਹੱਕ 'ਚ ਜਿੱਤ ਕੇ ਲਿਆਇਆ, ਹਰਿਆਣੇ ਦੇ ਸਿੱਖਾਂ ਦੇ ਹੱਕ 'ਚ। ਹੁਣ 28 ਮੈਂਬਰ ਸਾਹਿਬਾਨ ਨੇ ਮੇਰੇ ਤੋਂ ਇਲਾਵਾ, ਉਹਨਾਂ ਦੇ ਵਿੱਚੋਂ ਅਸੀਂ ਪ੍ਰਧਾਨ ਜਿਹੜਾ ਹੈਗਾ ਸਰਬਸੰਮਤੀ ਦੇ ਨਾਲ ਬਣਾਵਾਂਗੇ।
ਜੀ। ਠੀਕ ਹੈ ਜੀ।
ਸਾਰੇ ਅਸੀਂ ਆਪਸ ਦੇ ਵਿੱਚ, ਪਰ ਮੈਂ ਪ੍ਰਧਾਨਗੀ ਦਾ ਦਾਅਵੇਦਾਰ ਨਹੀਂ ਆ, ਨਾ ਮੈਂ ਪ੍ਰਧਾਨ ਬਣਨਾ, ਨਾ ਮੈਂ ਪ੍ਰਧਾਨ। ਐਵੇਂ ਟੀਵੀ ਚੈਨਲ ਕਹੀ ਜਾਂਦੇ ਆ, ਅਖਬਾਰਾਂ ਕਹੀ ਜਾਂਦੀਆਂ ਨੇ, ਕਈ ਕਈ ਤੇ ਦਾਦੂਵਾਲ ਪ੍ਰਧਾਨ ਬਣਨਗੇ, ਦਾਦੂਵਾਲ ਪ੍ਰਧਾਨ ਬਣ, ਦਾਦੂਵਾਲ ਨੂੰ BJP ਪ੍ਰਧਾਨ ਬਣਾਏਗੀ, ਇਦਾਂ ਦੀਆਂ ਖਬਰਾਂ ਲਾ ਰਹੇ, ਪੋਸਟਾਂ ਪਾ ਰਹੇ ਆ।
ਜੀ।
ਹੁਣ ਤੁਸੀਂ ਦੇਖੋ, ਮੈਂਬਰ ਮੈਂਬਰਾਂ ਨੇ ਬਣਾਇਆ BJP ਨੇ ਤਾਂ ਦਖਲ ਹੀ ਨਹੀਂ ਦਿੱਤਾ, ਸਰਕਾਰ ਨੇ ਤਾਂ ਸੱਦ ਕੇ ਕਿਹਾ ਵੀ ਤੁਸੀਂ ਭਾਈ ਆਪਦਾ ਕਰੋ, ਤੁਹਾਡੇ ਤੋਂ ਨਾ ਹੋਇਆ ਤਾਂ ਸਾਨੂੰ ਦੱਸ ਦਿਓ, ਅਸੀਂ ਤੁਹਾਡਾ ਸਹਿਯੋਗ ਕਰ ਦਿਆਂਗੇ।
ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੱਖ ਹੋ ਕੇ ਹੁਣ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਖੁਦ ਆਪਣੇ ਜੋ 52 ਗੁਰਦੁਆਰਿਆਂ ਨੇ ਅਤੇ 2 ਕਾਲਜ, 3 ਸਕੂਲ ਤੋਂ ਇਲਾਵਾ ਜੋ ਉਹਨਾਂ ਦੇ ਦਫ਼ਤਰ ਆ, ਉਹਨਾਂ ਦੀ ਕਾਰਜਕਾਰੀ ਖੁਦ ਇੰਡੀਪੈਂਡੈਂਟਲੀ ਕਰੇਗੀ। ਦੱਸਿਆ ਜਾ ਰਿਹਾ ਕਿ 150 ਕਰੋੜ ਤੋਂ ਵੱਧ ਦਾ ਜੋ ਐਨੂਅਲ ਦਾ ਬਜਟ ਹਰਿਆਣਾ ਕਮੇਟੀ ਦਾ ਹੁੰਦਾ ਹੈ ਅਤੇ ਉਸ ਨੂੰ ਹੁਣ ਉਹ ਖੁਦ ਆਪਣੇ ਤੌਰ ਤੇ ਹੀ ਸਾਰਾ ਜੋ ਪ੍ਰਬੰਧ ਹੈ ਦੇਖਿਆ ਜਾਵੇਗਾ। ਤੋਂ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਜਥੇਦਾਰ Baljit Singh Daduwal ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਾਦੂਵਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦੂਵਾਲ ਜੀ, ਇੱਕ ਲੰਬੇ ਸੰਘਰਸ਼ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੁਣ ਵੱਖਰੇ ਤੌਰ ਤੇ ਜੋ ਸਾਰੇ ਹਰਿਆਣਾ ਦੇ ਗੁਰਦੁਆਰਾ ਨੇ ਜਾਂ ਜੋ ਵੀ ਸਿੱਖਾਂ ਸੰਬੰਧੀ ਕਾਰਜਕਾਰੀ ਹੈ ਉਹ ਆਪਣੇ ਤੌਰ ਤੇ ਦੇਖੇਗੀ, ਤੇ ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣਗੇ ਉਸ ਬਾਰੇ ਜਾਣਕਾਰੀ ਦਿਓ ਜੀ।
ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅਜੇ 49 ਮੈਂਬਰਾਂ ਨੇ ਸਹੁੰ ਚੱਕੀ ਹੈ, ਐਗਜ਼ੀਕਿਊਟਿਵ ਦੀ ਅਜੇ ਡੇਟ ਰੱਖੀ ਗਈ ਹੈ।
ਠੀਕ ਹੈ ਜੀ।
21 ਤਰੀਕ ਬਣੇਗੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ 49 ਮੈਂਬਰਾਂ ਨੂੰ ਵਧਾਈ ਦਿੰਦਾ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕੋਈ ਜਿੱਤ ਕੇ ਆਇਆ, ਕੋਈ ਨਾਮਜ਼ਦ ਹੋ ਕੇ ਆਇਆ ਤੇ 49 ਦਾ ਹਾਊਸ ਪੂਰਾ ਹੋਇਆ ਤੇ ਉਹਨਾਂ ਨੇ ਅੱਜ ਜਿਹੜੀ ਆਪਣੇ ਸਹੁੰ ਚੁੱਕ ਸਮਾਗਮ ਹੋਇਆ ਹੁਣ ਇਸ ਤੋਂ ਬਾਅਦ ਜਿਹੜਾ 21 ਤਰੀਕ ਨੂੰ ਜਿਹੜਾ ਹੈਗਾ ਚੋਣ ਹੋਏਗੀ।
ਜੀ, ਜੀ।
ਹੁਣ ਤੱਕ ਜਿਹੜਾ ਸੀ ਕਮਿਸ਼ਨਰ ਸਾਹਿਬ ਦਾ ਰੋਲ ਸੀਗਾ, ਉਹਨਾਂ ਨੇ ਸਹੁੰ ਚੁਕਾ ਦਿੱਤੀ। ਇਹਦੇ ਨਾਲ ਹੀ ਸਾਰੇ ਹਾਊਸ ਨੇ ਸਰਬਸੰਮਤੀ ਨਾਲ ਇੱਕ ਪ੍ਰੋ ਟਾਈਮ ਚੇਅਰਮੈਨ ਚੁਣ ਲਿਆ, ਜਿਨ੍ਹਾਂ ਨੇ 21 ਤਰੀਕ ਨੂੰ ਪ੍ਰਧਾਨ ਦੀ ਚੋਣ ਕਰਾਉਣੀ ਹੈ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹਨਾਂ ਦੀ ਡਿਊਟੀ ਖਤਮ ਹੋ ਜਾਣੀ ਹੈ, ਤਾਂ ਫਿਰ ਪ੍ਰਧਾਨ ਨੇ ਅੱਗੇ ਐਗਜ਼ੈਕਟਿਵ ਦੀ ਜਿਹੜੀ ਹੈ ਚੋਣ ਕਰਾਉਣੀ ਹੈ।
ਠੀਕ ਹੈ ਜੀ।
ਤੇ ਇਹ ਸਾਰਾ ਜਿਹੜਾ ਹੈਗਾ ਵਾ ਹੁਣ 21 ਤਰੀਕ ਨੂੰ ਜਿਹੜਾ ਐਗਜ਼ੈਕਟਿਵ ਦੀ ਜਿਹੜੀ ਆ ਉਹ ਚੋਣ ਹੋਏਗੀ।
ਠੀਕ ਹੈ ਜੀ, ਕਿਉਂਕਿ ਇਹ ਪਹਿਲਾਂ ਆਪਾਂ ਦੇਖਦੇ ਹਾਂ ਜੋ SGPC ਦੇ ਅੰਡਰ ਹਰਿਆਣਾ ਦੇ ਸਾਰੇ ਗੁਰਦੁਆਰਾ ਸਾਹਿਬ ਜਾਂ ਹੋਰ ਵੀ ਪ੍ਰਬੰਧਕ ਕਮੇਟੀਆਂ ਜੋ ਸੀਗੇ ਸਾਰਾ ਉਹਨਾਂ ਦੇ ਕੰਟਰੋਲ ਅੰਦਰ ਆਉਂਦਾ ਸੀਗਾ, ਤੇ ਹੁਣ ਇਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅੰਦਰ ਰਹੇਗਾ। ਤੇ ਉਸ ਨੂੰ ਲੇਕਿਨ ਲੰਬੇ ਸਮੇਂ ਤੋਂ ਜੋ SGPC ਵੱਲੋਂ ਵੀ ਜਾਂ ਅਕਾਲੀ ਦਲ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਕਿ ਜੋ ਮੌਕੇ ਦੀ ਸਰਕਾਰਾਂ ਨੇ ਉਹ ਕਿਤੇ ਨਾ ਕਿਤੇ ਕਮੇਟੀ ਨੂੰ ਕਮਜ਼ੋਰ ਕਰਨ ਲਈ ਜਾਂ ਸਿੱਖਾਂ ਦੇ ਵਿੱਚ ਫੁੱਟ ਪਾਉਣ ਲਈ ਇੱਦਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ।
ਦੇਖੋ ਜੀ, ਇਲਜ਼ਾਮ ਬਾਜੀ ਕਰਨੀ ਉਹਨਾਂ ਦਾ ਕੰਮ ਹੈ, ਕਿਉਂਕਿ ਅੱਜ ਉਹਨਾਂ ਦਾ ਅਲਾਇੰਸ ਨਹੀਂ ਹੈ ਅਕਾਲੀ ਦਲ ਦਾ BJP ਨਾਲ। ਪਿਛਲੇ ਦਿਨੀ CM ਨਿਵਾਸ ਤੇ ਕੇਂਦਰੀ ਮਿਨਿਸਟਰ ਮਨੋਹਰ ਲਾਲ ਖੱਟੜ ਸਾਬਕਾ CM Haryana ਤੇ ਮੌਜੂਦਾ CM Haryana Shri Nayab Singh Saini ਨੇ 40 ਮੈਂਬਰ ਬੁਲਾਏ ਸੀਗੇ 40 ਮੈਂਬਰ ਉਹਨਾਂ ਨੂੰ ਮਿਲਣਾ ਚਾਹੁੰਦੇ ਸੀਗੇ, ਉਹਨਾਂ ਨੇ ਉਹਨਾਂ ਨੂੰ ਸਮਾਂ ਦਿੱਤਾ ਤੇ ਉੱਥੇ ਉਹਨਾਂ ਨੇ ਕਿਹਾ ਕਿ ਤੁਸੀਂ ਹੁਣ ਤੁਹਾਨੂੰ ਅਸੀਂ ਕਾਨੂੰਨ ਬਣਾ ਕੇ ਦੇ ਦਿੱਤਾ।
ਜੀ।
40 ਮੈਂਬਰ ਧੰਨਵਾਦ ਕਰਨ ਗਏ ਸੀਗੇ, ਤੁਸੀਂ ਸਾਡਾ ਕਾਨੂੰਨ ਬਣਾ ਦਿੱਤਾ ਤੇ ਹੁਣ ਅਸੀਂ 9 ਮੈਂਬਰ ਨਾਮਜ਼ਦ ਕਰਕੇ ਆਪਣੀ ਐਗਜ਼ੈਕਟਿਵ ਬਣਾਵਾਂਗੇ ਤਾਂ ਉਹਨਾਂ ਨੇ ਉਸ ਦਿਨ ਕਿਹਾ ਸੀ ਅਸੀਂ ਕਿਸੇ ਪ੍ਰਕਾਰ ਦੀ ਕੋਈ ਨਾ ਪਹਿਲਾਂ ਦਖਲਅੰਦਾਜ਼ੀ ਕੀਤੀ ਇਲੈਕਸ਼ਨ ਵਿੱਚ ਤੇ ਨਾ ਹੁਣ ਕਰਨੀ ਆ, ਜਿੰਨਾ ਸਹਿਯੋਗ ਹੋ ਸਕਿਆ ਅਸੀਂ ਦਿਆਂਗੇ।
ਜੀ, ਜੀ।
ਤਾਂ ਹਰਿਆਣਾ ਸਰਕਾਰ ਨੇ ਜਿਵੇਂ ਪਹਿਲਾਂ ਸਹਿਯੋਗ ਦਿੱਤਾ ਚਾਹੇ ਮਨੋਹਰ ਲਾਲ ਖੱਟੜ ਮੁੱਖ ਮੰਤਰੀ ਸੀਗੇ ਉਸ ਟਾਈਮ ਤੇ ਹੁਣ ਨਾਇਬ ਸਿੰਘ ਸੈਣੀ ਨੇ, ਉਹਨਾਂ ਨੇ ਕਿਹਾ ਵੀ ਅਸੀਂ ਪੂਰਾ ਸਹਿਯੋਗ ਦਿਆਂਗੇ, 9 ਮੈਂਬਰ ਤੁਸੀਂ ਆਪ ਨਾਮਜ਼ਦ ਕਰਨੇ ਆ।
ਜੀ,
ਤਾਂ ਪਰਸੋਂ 40 ਮੈਂਬਰਾਂ ਨੇ ਖੁਦ ਨਾਮਜ਼ਦ ਕੀਤੇ ਆ
ਜੀ।
ਖੁਦ ਨਾਮਜ਼ਦ ਕਰਕੇ ਤੇ ਅੱਜ ਜਿਹੜਾ ਹੈਗਾ ਉਹ ਨਾਮਜ਼ਦ, ਨਾ ਤਾਂ ਨਾਮਜ਼ਦਗੀ ਵੇਲੇ ਕਿਸ ਤਰ੍ਹਾਂ ਦੀ ਕੋਈ ਤਕਰਾਰਬਾਜ਼ੀ, ਕਿਸੇ ਤਰ੍ਹਾਂ ਸਰਬਸੰਮਤੀ ਨਾਲ ਸਾਰਿਆਂ ਦੀ ਚੋਣ ਹੋਈ ਤੇ ਅੱਜ ਜਿਹੜੀ ਸਰਬਸੰਮਤੀ ਨਾਲ ਸਾਰਿਆਂ ਦਾ ਸਹੁੰ ਚੁੱਕ ਸਮਾਗਮ ਹੋਇਆ। ਹੁਣ ਇਸ ਤੋਂ ਬਾਅਦ ਐਗਜ਼ੈਕਟਿਵ ਜਿਹੜੀ ਆ ਉਹ ਚੁਣੀ ਜਾਣੀ ਆ।
ਜੀ।
29 ਮੈਂਬਰ ਜਿਹੜੇ ਆ ਉਹ ਸਾਡੇ ਗਰੁੱਪ ਦੇ ਆ, 29 ਮੈਂਬਰ ਜਿਹੜੇ ਨੇ ਤੇ ਉਹ ਦੂਸਰੇ ਗਰੁੱਪ ਵਿੱਚ 20 ਮੈਂਬਰ ਨੇ।
ਠੀਕ ਹੈ ਜੀ।
ਹੁਣ 29 ਮੈਂਬਰਾਂ ਦਾ ਬਹੁਮਤ ਹੈ ਤੇ 29 ਮੈਂਬਰ ਜਿਹੜੇ ਨੇ ਉਹ ਸਾਰੇ ਆਪਣੇ ਜਿਹੜੇ ਅਹੁਦੇਦਾਰ ਆ ਉਹ ਚੁਣਨਗੇ, ਪਰ 49 ਦਾ ਹਾਊਸ ਉੱਥੇ ਪੂਰਾ ਹੋਏਗਾ।
ਜੀ।
ਔਰ ਸਾਰੇ ਮੈਂਬਰ ਸਾਹਿਬਾਨ, ਕਿਸੇ ਨੇ ਕੋਈ ਪਾਰਟੀਸਪੇਟ ਕਰਨਾ ਤਾਂ ਉਹ ਕਰ ਸਕਦਾ, ਕਿਸੇ ਨੇ ਪ੍ਰਧਾਨਗੀ ਤੇ, ਕਿਸੇ ਜਨਰਲ ਸਕੱਤਰੀ ਤੇ, ਐਗਜ਼ੈਕਟਿਵ ਤੇ, ਸਾਰਿਆਂ ਨੂੰ ਪੂਰਾ ਬਰਾਬਰ ਦਾ ਅਧਿਕਾਰ ਹੋਏਗਾ ਵੀ ਸਾਰੇ ਆਪਣਾ ਉੱਥੇ ਕਰ ਸਕਦੇ ਆ।
ਠੀਕ ਹੈ ਜੀ, ਕਿਉਂਕਿ ਆਪਾਂ ਦੇਖਦੇ ਹਾਂ ਜੋ SGPC ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਣੇ ਜੋ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ, ਲੇਕਿਨ ਉਹਨਾਂ ਤੋਂ ਵੱਖ ਹੋ ਕੇ ਆਪਣਾ ਜੋ ਹੁਣ ਇਸ ਤਰ੍ਹਾਂ ਸਾਰਾ ਕੰਟਰੋਲ ਕਰਨਾ, ਫਿਰ ਆਪਾਂ ਕਿੱਦਾਂ ਦੇਖ ਸਕਦੇ ਹਾਂ ਕਿ ਜੋ ਸਿੱਖਾਂ ਦੀ ਨੁਮਾਇੰਦਗੀ ਜਾਂ ਸਿੱਖੀ ਨੂੰ ਪ੍ਰਫੁੱਲਿਤ ਕਰਨ ਲਈ ਕਿਉਂ ਅਲੱਗ ਹੋਣ ਦੀ ਹੀ ਲੋੜ ਪਈ ਆਪਾਂ ਨੂੰ?
ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੁੰਦੀ ਤਾਂ ਕਿਉਂ ਇਦਾਂ ਹੁੰਦਾ?
ਜੀ।
ਦਿੱਲੀ ਕਮੇਟੀ ਕਿਉਂ ਵੱਖਰੀ ਬਣਦੀ?
ਜੀ।
ਦਿੱਲੀ ਵੀ ਤਾਂ ਵੱਖਰੀ ਬਣੀ।
ਜੀ।
ਇਸੇ ਤਰ੍ਹਾਂ ਹਰਿਆਣੇ 'ਚ ਉਹਨਾਂ ਨੇ ਕਰਦੇ ਨਹੀਂ ਸੀ ਕੰਮ, ਤਾਂ ਕਰਕੇ ਹਰਿਆਣੇ ਦੇ ਸਿੱਖਾਂ ਨੇ ਮੰਗ ਕੀਤੀ ਵੱਖਰੀ ਤੇ ਵੱਖਰੀ ਬਣੀ।
ਜੀ।
ਤੇ ਵੱਖਰੀ ਬਣਨ ਤੋਂ ਬਾਅਦ ਇਹ ਸਾਰਾ ਕੁਝ ਜਿਹੜਾ ਹੈਗਾ ਵਾ ਉਹ ਹੋਇਆ ਵਾ। ਤੁਹਾਡੇ ਸਾਹਮਣੇ ਆ ਜਿੰਨੇ ਪ੍ਰਬੰਧ ਹੋਏ, ਪ੍ਰਬੰਧਾਂ ਦਾ ਸੁਧਾਰ ਹੋਇਆ, ਸਕੂਲਾਂ ਕਾਲਜਾਂ 'ਚ ਅੰਮ੍ਰਿਤਧਾਰੀ ਬੱਚਿਆਂ ਦੀਆਂ ਫੀਸਾਂ ਫਰੀ ਕੀਤੀਆਂ, ਧਰਮ ਪ੍ਰਚਾਰ ਦੇ ਜਥੇ ਭਰਤੀ ਕੀਤੇ, ਧਰਮ ਪ੍ਰਚਾਰ ਦੇ ਸੈਂਟਰ ਖੋਲੇ।
ਜੀ। ਜੀ।
ਇਹ ਸਾਰਾ ਕੁਝ ਤਾਂ ਹੀ ਹੋਇਆ ਜੇ ਵੱਖਰਾ ਕੀਤਾ, ਸਹਾਇਤਾ ਫੰਡ ਜਾਰੀ ਕੀਤੇ, ਲੋੜਵੰਦਾਂ ਨੂੰ ਮਦਦ ਕੀਤੀ ਤੇ ਸਰਾਵਾਂ ਬਣੀਆਂ, ਇਮਾਰਤਾਂ ਬਣੀਆਂ, ਬਣ ਰਹੀਆਂ ਨੇ।
ਜੀ।
ਇਹ ਸਾਰੇ ਕਾਰਜ ਤਾਂ ਹੀ ਹੋ ਸਕੇ ਜੇ ਹਰਿਆਣਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤਾਂ। ਉਦੋਂ ਦਾ ਤੇ ਹੁਣ ਦਾ ਫਰਕ ਕੀ ਆ, ਇਹ ਤੁਸੀਂ ਗੁਰਦੁਆਰਿਆਂ 'ਚ ਜਾ ਕੇ ਦੇਖ ਸਕਦੇ ਹੋ।
ਬਿਲਕੁਲ ਦਾਦੂਵਾਲ ਜੀ, ਕਿਉਂਕਿ ਆਪਾਂ ਹੁਣ ਵੀ ਦੇਖਦੇ ਹਾਂ SGPC ਦੇ ਜਿਸ ਤਰ੍ਹਾਂ ਦੇ ਹੁਣ ਦੇ ਇਲਜ਼ਾਮ ਲੱਗਦੇ ਨੇ, ਕਿਉਂਕਿ ਅਕਾਲੀ ਦਲ ਤੇ ਬਹੁਤ ਸਾਰੇ ਸਮਿਆਂ ਤੋਂ ਲੱਗਦਾ ਆ ਰਿਹਾ ਕਿ ਉਹ ਕੰਟਰੋਲ ਕਰਦੀ ਹੈ SGPC ਨੂੰ, ਤੇ ਲੰਬੇ ਸਮੇਂ ਤੋਂ ਉੱਥੇ ਇਲੈਕਸ਼ਨਾਂ ਹੋਈਆਂ ਵੀ ਨੇ ਤੇ ਹੁਣ ਵੀ ਜੋ ਮੰਗ ਕੀਤੀ ਜਾ ਰਹੀ ਕਿ ਇਲੈਕਸ਼ਨ ਹੋਵੇ ਤਾਂ ਕਿ ਇੱਕ ਨਵਾਂ ਸੁਧਾਰ ਹੋ ਸਕੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਕਾਰਜਕਾਰੀ ਹੁਣ SGPC ਦੀ ਚੱਲ ਰਹੀ ਹੈ?
ਦੇਖੋ, ਉਹਨਾਂ ਨੂੰ ਵੀ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਇੱਥੇ ਜੀ ਸਰਕਾਰ ਦਾ, ਤੇ ਸਾਡੇ ਤਾਂ ਹਰਿਆਣਾ ਸਰਕਾਰ ਨੇ ਕਰਾਤੀ ਇਲੈਕਸ਼ਨ।
ਜੀ।
ਹੁਣ ਉੱਥੇ 14 ਸਾਲ ਹੋ ਗਏ ਨੇ, ਹੋ ਹੀ ਨਹੀਂ ਰਹੀ।
ਜੀ।
ਉੱਥੇ ਹੋਣੀ ਚਾਹੀਦੀ, ਕੇਂਦਰ ਸਰਕਾਰ ਨੂੰ ਕਰਾਉਣਾ ਚਾਹੀਦੀ, ਪੰਜਾਬ ਸਰਕਾਰ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ।
ਜੀ।
ਉਹ ਤਾਂ ਉਸ ਟਾਈਮ ਦੇ ਜਿਹੜੇ 5 ਸਾਲ ਤੋਂ ਬਾਅਦ ਤਾਂ ਗੈਰ ਕਾਨੂੰਨੀ ਹੋ ਗਈ ਉਹ।
ਜੀ।
ਸਾਡੀ ਤਾਂ ਸਰਕਾਰ ਭਾਵੇਂ 29 ਤੱਕ ਨਾ ਵੀ ਕਰਾਉਂਦੀ ਇੱਥੇ ਤਾਂ ਕੋਈ ਗਲ 'ਚ ਅੰਗੂਠਾ ਥੋੜੀ ਆਇਆ ਸੀਗਾ।
ਜੀ ਜੀ।
ਪਰ ਉਹਨਾਂ ਨੇ ਸਿੱਖਾਂ ਦੀ ਮੰਗ ਨੂੰ ਮੁੱਖ ਰੱਖ ਕੇ ਕੀਤੇ ਵਾਅਦੇ ਨੂੰ ਪੂਰਾ ਕੀਤਾ ਹਰਿਆਣਾ ਸਰਕਾਰ ਨੇ।
ਤਾਂ ਦੇਖੋ ਕਰਾਈ ਉੱਥੇ ਵੀ ਹੋਣੀ ਚਾਹੀਦੀ ਤਾਂ ਕਿ ਹਰਿਆਣੇ ਦੇ ਸਿੱਖ ਆਪਣੇ ਨੁਮਾਇੰਦੇ ਚੁਣ ਕੇ ਜਿਹੜੇ ਆ ਉਹ ਭੇਜ ਸਕਣ।
ਜੀ, ਕਿਉਂਕਿ ਆਪਾਂ ਦੇਖਦੇ ਹਾਂ ਅਕਾਲੀ ਦਲ, ਜੋ ਅਕਾਲੀ ਦਲ ਤਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਕੰਟਰੋਲ ਕਰਦਾ ਰਿਹਾ, SGPC ਤੇ ਵੀ ਬੜੇ ਇਲਜ਼ਾਮ ਲੱਗੇ ਸਨ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਖਾਸ ਕਰਕੇ ਹੁਣ ਆਪਣੇ ਗੁਨਾਹ ਕਬੂਲੇ ਸਨ ਕਿ ਡੇਰਾ ਸਾਧ ਨੂੰ ਮਾਫੀ ਦੇਣ ਵੇਲਿਆਂ ਵੀ SGPC ਨੂੰ ਬਹੁਤ ਗਲਤ ਤਰੀਕੇ ਨਾਲ ਵਰਤਿਆ ਗਿਆ ਤੇ ਬਹੁਤ ਸਾਰੇ ਇਸ਼ਤਿਹਾਰਬਾਜ਼ੀ ਕੀਤੀ ਗਈ, ਉਸ ਦਾ ਫੰਡ ਵੀ SGPC ਵੱਲੋਂ ਹੀ ਜੋ ਵਰਤਿਆ ਗਿਆ ਸੀ। ਲੇਕਿਨ ਆਪਾਂ ਦੇਖ ਰਹੇ ਹਾਂ ਹੱਲੇ ਵੀ ਜੋ ਚਾਹੇ ਗੁਨਾਹ ਕਬੂਲ ਲਏ ਉਹਨਾਂ ਨੂੰ ਕਹਿ ਵੀ ਦਿੱਤਾ ਅਕਾਲੀ ਦਲ ਇੱਕ ਨਵਾਂ ਵੰਗ ਬਣਨਾ ਚਾਹੀਦਾ, ਜੋ ਪੁਰਾਣੀ ਕਾਰਜਕਾਰੀ ਜੋ ਲੀਡਰਸ਼ਿਪ ਹੈ ਉਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਲੇਕਿਨ ਫੇਰ ਵੀ ਜੋ ਇੰਨੀ ਕੰਟਰੋਲ ਹੱਲੇ ਅਕਾਲੀ ਦਲ ਹੋ ਰਿਹਾ, ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਗਲਤ ਹੈ ਉੱਥੇ ਤਾਂ ਸਾਰਾ ਕੁਝ, ਤਾਂ ਹੀ ਅੱਜ ਪੰਥ ਤੇ ਪੰਜਾਬ ਜਿਹੜਾ ਸਾਰਾ ਖਿਲਾਫ ਹੋ ਚੁੱਕਾ ਹੈ। ਉਹਨਾਂ ਨੇ ਜਿਸ ਤਰ੍ਹਾਂ ਦੇਖੋ ਜਿਹੜੀ ਦੁਰਵਰਤੋਂ ਕੀਤੀ ਉਹ ਭਰਨੀ ਵੀ ਪਈ। ਅਕਾਲ ਤਖਤ ਸਾਹਿਬ ਨੇ ਪੈਸੇ ਜਿਹੜੇ ਆ ਉਹ ਸੁਖਬੀਰ ਸਿੰਘ ਬਾਦਲ ਤੋਂ ਭਰਵਾਏ ਨੇ ਗੁਰੂ ਦੀ ਗੋਲਕ 'ਚ।
ਜੀ।
ਔਰ ਤੁਸੀਂ ਦੇਖੋ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਦਿੱਤਾ ਸੀ ਅਵਾਰਡ ਪੰਥ ਰਤਨ ਫਖਰੇ ਕੌਮ, ਉਹ ਵੀ ਵਾਪਸ ਲੈ ਲਿਆ।
ਜੀ।
ਇਹ ਤੋਂ ਭੈੜੀ ਕੀ ਹੋ ਸਕਦੀ? ਮੈਂ ਤਾਂ ਹੈਰਾਨ ਆ ਸਾਡੇ ਹਰਿਆਣੇ ਤੇ ਉਹਨਾਂ ਮੈਂਬਰਾਂ ਦੇ ਜਿਨ੍ਹਾਂ ਨੂੰ ਆਜ਼ਾਦ ਮੈਂਬਰਾਂ ਨੂੰ ਸੰਗਤਾਂ ਨੇ ਜਿਤਾਇਆ ਤੇ ਉਹ ਉਹਨਾਂ ਨਾਲ ਜਾ ਰਲੇ ਜਿਨ੍ਹਾਂ ਤੋਂ ਪੰਥ ਰਤਨ ਫਖਰੇ ਕੌਮ ਵੀ ਅਕਾਲ ਤਖਤ ਨੇ ਵਾਪਸ ਲੈ ਲਿਆ। ਅਕਾਲ ਤਖਤ ਤੋਂ ਭਗੌੜੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ, ਸਿੱਖ ਨੌਜਵਾਨਾਂ ਦੇ ਕਤਲੇਆਮ ਦੇ ਦੋਸ਼ੀ।
ਜੀ।
ਹਰਿਆਣੇ ਦੀਆਂ ਸੰਗਤਾਂ ਨੂੰ ਜਵਾਬ ਮੰਗਣਾ ਚਾਹੀਦਾ ਉਹਨਾਂ ਦੇ ਕੋਲੋਂ ਕਿ ਭਾਈ ਤੁਹਾਨੂੰ ਅਸੀਂ ਫਤਵਾ ਦਿੱਤਾ ਸੀ ਉਹਨਾਂ ਦੇ ਖਿਲਾਫ ਬਾਦਲਾਂ ਦੇ, ਤੇ ਤੁਸੀਂ ਬਾਦਲਾਂ ਨਾਲ ਜਾ ਕੇ ਰਲ ਗਏ ਜਿਹੜੇ ਬੇਅਦਬੀ ਦੇ ਦੋਸ਼ੀ ਆ।
ਜੀ।
ਹਾਂਜੀ
ਬਿਲਕੁਲ ਦਾਦੂਵਾਲ ਜੀ, ਲੇਕਿਨ ਜਦੋਂ ਨਵੇਂ ਮੈਂਬਰ ਤਾਂ ਹੁਣ ਆਪਣੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਬਣੇ ਵੀ ਨੇ, ਤੇ ਲੇਕਿਨ ਤੁਹਾਡੇ ਖਿਲਾਫ ਵੀ ਕੁਝ ਲੋਕਾਂ ਨੇ ਜੋ ਸੰਘਰਸ਼ ਕੀਤਾ, ਕਹਿੰਦੇ ਕਿ ਹਰਿਆਣਾ ਸਿੱਖ ਪੰਥਕ ਦਲ ਆ ਜੋ, ਉਹਨਾਂ ਨੇ ਆਬਜੈਕਸ਼ਨ ਰੇਜ਼ ਕੀਤਾ ਕਿ ਤੁਹਾਨੂੰ ਮੈਂਬਰ ਨਹੀਂ ਬਣਨਾ ਚਾਹੀਦਾ ਸੀਗਾ।
ਹਰਿਆਣਾ ਸਿੱਖ ਪੰਥਕ ਦਲ ਕੌਣ ਹੈ? ਬਾਦਲ ਦਲ ਦਾ ਤਾਂ ਹੈ ਬਦਲਿਆ ਹੋਇਆ ਨਾਂ ਇੱਥੇ।
ਜੀ।
ਉਹਨਾਂ ਦਾ ਅੱਜ ਵੀ ਸ਼੍ਰੋਮਣੀ ਕਮੇਟੀ ਮੈਂਬਰ ਹੈ ਤੇ ਸੀਨੀਅਰ ਮੀਤ ਪ੍ਰਧਾਨ ਰਿਹਾ ਬਲਦੇਵ ਸਿੰਘ ਕਿਆਮਪੁਰੀ ਉਹਦਾ ਪ੍ਰਧਾਨ ਹੈ।
ਜੀ।
ਹਰਿਆਣਾ ਸਿੱਖ ਪੰਥਕ ਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਵਿੰਗ ਹੈ।
ਠੀਕ ਹੈ ਜੀ।
ਜਿਨ੍ਹਾਂ ਨੇ ਚੋਣ ਲੜੀ ਹੈ। ਮੈਨੂੰ ਮੇਰੇ ਜਿਹੜਾ ਮੈਂਬਰ ਸਾਹਿਬਾਨਾਂ ਨੇ ਬਹੁਮਤ ਦੇ ਨਾਲ ਬਣਾਇਆ। ਦੇਖੋ ਸਾਡੇ 24 ਮੈਂਬਰ ਸੀਗੇ ਇੱਕ ਪਾਸੇ, ਉਹਨਾਂ ਦੇ 16 ਸੀ, ਉਹਨਾਂ 16 ਨੇ 4 ਬਣਾਏ ਆ, ਸਾਡੇ 24 ਨੇ 5 ਬਣਾਏ ਆ।
ਠੀਕ ਹੈ ਜੀ।
ਤੇ ਦੇਖੋ ਇਹ ਤਾਂ ਸੰਗਤਾਂ ਦੇ ਜਿਹੜਾ ਸਾਡੇ ਮੈਂਬਰ ਸਾਹਿਬਾਨਾਂ ਨੇ ਜਿਹੜਾ ਹੁਕਮ ਲਾਇਆ ਉਹਨਾਂ ਦਾ ਹੱਕ ਸੀ। ਦੇਖੋ ਇੱਕ ਮੈਂਬਰ ਨੂੰ ਇੱਕ ਹਲਕਾ ਚੁਣਦਾ ਤੇ 24 ਮੈਂਬਰਾਂ ਨੂੰ 24 ਹਲਕਿਆਂ ਨੇ ਚੁਣਿਆ।
ਜੀ, ਜੀ ਜੀ।
ਤੇ ਸਾਰੇ 40 ਮੈਂਬਰ ਚੁਣੇ ਹਰਿਆਣੇ 'ਚ, ਇਹਦਾ ਅੱਧੋਂ ਵੱਧ ਹਰਿਆਣਾ ਹੋ ਗਿਆ।
ਜੀ।
ਇਹ ਵੀ ਤਾਂ ਸੰਗਤਾਂ ਦਾ ਫਤਵਾ, ਸੰਗਤਾਂ ਨੇ ਫਤਵਾ ਮੈਂਬਰਾਂ ਨੂੰ ਦਿੱਤਾ, ਮੈਂਬਰਾਂ ਨੇ ਫਤਵਾ ਸਾਡੇ ਹੱਕ 'ਚ ਦਿੱਤਾ, ਸਾਨੂੰ ਨਾਮਜ਼ਦ ਕੀਤਾ, ਸੇਵਾ ਦਾ ਮੌਕਾ ਦਿੱਤਾ।
ਜੀ।
ਧੰਨਵਾਦ ਕਰਦੇ, ਪਹਿਲਾਂ ਵੀ ਅਸੀਂ ਸੇਵਾ ਕਰ ਰਹੇ ਹਾਂ, ਸੇਵਾ ਕੀਤੀ ਆ, ਕਮੇਟੀ ਬਣਾਈ ਆ।
ਜੀ।
ਜਿਹੜੇ ਬੰਦੇ ਇਦਾਂ ਦੀਆਂ ਗੱਲਾਂ ਮਾਰਦੇ ਉਹਨਾਂ ਦਾ ਕਮੇਟੀ ਇਹੀ ਜਿਹੜੇ ਅੱਜ ਪੰਥਕ ਦਲ ਕਹਿ ਰਿਹਾ ਦਾਦੂਵਾਲ ਨੂੰ ਨਹੀਂ ਸੀ ਬਣਨਾ ਚਾਹੀਦਾ, ਬਣਨਾ ਤਾਂ ਉਹਨਾਂ ਨੂੰ ਨਹੀਂ ਸੀ ਚਾਹੀਦਾ, ਕਿਉਂਕਿ ਉਹਨਾਂ ਨੇ ਕਮੇਟੀ ਦੀ ਮੰਗ ਕਰਨ ਵਾਲਿਆਂ ਨੂੰ ਡਾਂਗਾਂ ਮਾਰੀਆਂ ਜੇਲ੍ਹਾਂ 'ਚ ਡਕਾਇਆ ਸੀ ਉਹਨਾਂ ਨੇ ਤਾਂ।
ਜੀ, ਜੀ।
ਜਿਹੜੇ ਹਰਿਆਣਾ ਕਮੇਟੀ ਦੀ ਵੱਖਰੀ ਮੰਗ ਕਰਦੇ ਉਹਨਾਂ ਨੂੰ ਤਾਂ ਕੁੱਟਿਆ ਸੀ ਇਹਨਾਂ ਨੇ, ਡਾਂਗਾਂ ਮਾਰੀਆਂ ਸੀਗੀਆਂ, ਪੱਗਾਂ ਲਾਹੀਆਂ ਸੀ ਇਹਨਾਂ ਨੇ ਬਾਦਲ ਦਲ ਵਾਲਿਆਂ ਨੇ।
ਜੀ।
ਇਹਨਾਂ ਨੇ ਤਾਂ ਫੋਰਸਾਂ ਬਿਠਾਈਆਂ ਸੀ ਇੱਥੇ ਗੁਰਦੁਆਰਿਆਂ 'ਚ।
ਇਹਨਾਂ ਤਾਂ ਮੁਕੱਦਮੇ ਪਵਾਏ ਸੀ, ਇਹ ਤਾਂ ਸੁਪਰੀਮ ਕੋਰਟ 'ਚ ਗਏ ਸੀ ਤੇ ਇਹਨਾਂ ਨੂੰ ਤਾਂ ਨੈਤਿਕਤਾ ਦੇ ਆਧਾਰ ਤੇ ਅਸਤੀਫੇ ਇਹਨਾਂ ਨੂੰ ਦੇ ਦੇਣੇ ਚਾਹੀਦੇ। ਇਹਨਾਂ ਨੂੰ ਤਾਂ ਹੱਕ ਹੀ ਨਹੀਂ ਸੀ ਚੋਣ ਲੜਨ ਦਾ। ਇਹ ਤਾਂ ਹਰਿਆਣਾ ਕਮੇਟੀ ਦੇ ਖਿਲਾਫ ਸੁਪਰੀਮ ਕੋਰਟ 'ਚ ਗਏ ਸੀ। ਤੇ ਮੈਨੂੰ ਤਾਂ ਪੂਰਾ ਹੱਕ ਸੀ ਕਿ ਮੈਂ ਸੁਪਰੀਮ ਕੋਰਟ 'ਚ ਕੇਸ ਲੜ ਕੇ ਤੇ ਹਰਿਆਣਾ ਕਮੇਟੀ ਦੇ ਹੱਕ 'ਚ ਜਿੱਤ ਕੇ ਲਿਆਇਆ, ਹਰਿਆਣੇ ਦੇ ਸਿੱਖਾਂ ਦੇ ਹੱਕ 'ਚ। ਨੈਤਿਕਤਾ ਦੇ ਆਧਾਰ ਤੇ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਇਹਨਾਂ ਨੂੰ ਤਾਂ ਹੱਕ ਹੀ ਨਹੀਂ ਸੀ ਕਿ ਚੋਣ ਲੜਦੇ ਤੇ ਮੈਂਬਰ ਬਣਦੇ।
ਜੀ ਦਾਦੂਵਾਲ ਜੀ, ਇੱਕ ਆਖਰੀ ਸਵਾਲ, ਜੋ ਹੁਣ ਮੈਂਬਰਸ਼ਿਪ ਤੁਸੀਂ ਦੱਸ ਰਹੇ ਸਾਰੀ ਨਵੀਂ ਲੀਡਰਸ਼ਿਪ ਤਿਆਰ ਹੋਏਗੀ, ਕੀ ਪ੍ਰਧਾਨਗੀ ਦੀ ਦੌੜ ਦੇ ਵਿੱਚ ਕੌਣ, ਕੀ ਤੁਹਾਨੂੰ ਵੀ ਪ੍ਰਧਾਨਗੀ ਲਈ ਚੁਣਿਆ ਜਾ ਸਕਦਾ ਜੀ?
ਦੇਖੋ, ਤਾਂ ਪਹਿਲੇ ਦਿਨ ਤੋਂ ਕਿਹਾ ਕਿ ਮੈਂ ਪ੍ਰਧਾਨ ਰਿਹਾ, ਸਦਾ ਕੋਈ ਪ੍ਰਧਾਨ ਜਾਂ ਸੀਐਮ ਜਾਂ ਪੀਐਮ ਥੋੜੀ ਰਹਿੰਦਾ। ਸਦਾ ਥੋੜੀ ਕੋਈ ਰਹਿੰਦਾ। ਮੈਂ 2.5 ਸਾਲ ਮੁੱਖ ਸੇਵਾਦਾਰ ਰਿਹਾ, ਹੁਣ ਧਰਮ ਪ੍ਰਚਾਰ ਦਾ ਚੇਅਰਮੈਨ ਆ। ਮੈਂ ਤਾਂ ਪਹਿਲੇ ਦਿਨ ਤੋਂ ਕਿਹਾ ਕਿ ਸਾਡੇ ਜਿਹੜੇ 29 ਮੈਂਬਰ ਸਾਹਿਬਾਨ ਨੇ, ਉਹਨਾਂ ਚੋਂ ਹੁਣ 28 ਮੈਂਬਰ ਸਾਹਿਬਾਨ ਨੇ ਮੇਰੇ ਤੋਂ ਇਲਾਵਾ, ਉਹਨਾਂ ਦੇ ਵਿੱਚੋਂ ਅਸੀਂ ਪ੍ਰਧਾਨ ਜਿਹੜਾ ਹੈਗਾ ਸਰਬਸੰਮਤੀ ਦੇ ਨਾਲ ਬਣਾਵਾਂਗੇ।
ਠੀਕ ਹੈ ਜੀ।
ਸਾਰੇ ਅਸੀਂ ਆਪਸ ਦੇ ਵਿੱਚ, ਪਰ ਮੈਂ ਪ੍ਰਧਾਨਗੀ ਦਾ ਦਾਅਵੇਦਾਰ ਨਹੀਂ ਆ, ਨਾ ਮੈਂ ਪ੍ਰਧਾਨ ਬਣਨਾ, ਨਾ ਮੈਂ ਪ੍ਰਧਾਨ। ਐਵੇਂ ਟੀਵੀ ਚੈਨਲ ਕਹੀ ਜਾਂਦੇ ਆ, ਅਖਬਾਰਾਂ ਕਹੀ ਜਾਂਦੀਆਂ ਨੇ, ਕਈ ਕਈ ਤੇ ਦਾਦੂਵਾਲ ਪ੍ਰਧਾਨ ਬਣਨਗੇ, ਦਾਦੂਵਾਲ ਪ੍ਰਧਾਨ ਬਣ, ਦਾਦੂਵਾਲ ਨੂੰ BJP ਪ੍ਰਧਾਨ ਬਣਾਏਗੀ, ਇਦਾਂ ਦੀਆਂ ਖਬਰਾਂ ਲਾ ਰਹੇ, ਪੋਸਟਾਂ ਪਾ ਰਹੇ ਆ। ਹੁਣ ਤੁਸੀਂ ਦੇਖੋ, ਮੈਂਬਰ ਮੈਂਬਰਾਂ ਨੇ ਬਣਾਇਆ BJP ਨੇ ਤਾਂ ਦਖਲ ਹੀ ਨਹੀਂ ਦਿੱਤਾ। ਸਰਕਾਰ ਨੇ ਤਾਂ ਸੱਦ ਕੇ ਕਿਹਾ ਵੀ ਤੁਸੀਂ ਭਾਈ ਆਪਦਾ ਕਰੋ, ਤੁਹਾਡੇ ਤੋਂ ਨਾ ਹੋਇਆ ਤਾਂ ਸਾਨੂੰ ਦੱਸ ਦਿਓ, ਅਸੀਂ ਤੁਹਾਡਾ ਸਹਿਯੋਗ ਕਰ ਦਿਆਂਗੇ। ਸੋ ਇਹ ਸਾਰੀਆਂ ਅਫਵਾਹਾਂ, ਇਹੋ ਜਿਹੀਆਂ ਅਫਵਾਹਾਂ ਜਿਹੜੀਆਂ, ਉਹਦੇ ਤੇ ਸੰਗਤਾਂ ਨੂੰ ਯਕੀਨ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਬਿਨਾਂ ਮਤਲਬ, ਜਿਨ੍ਹਾਂ ਦਾ ਕੰਮ ਹੀ ਬਦਨਾਮੀ ਕਰਨੀ ਹੈ, ਜਿਨ੍ਹਾਂ ਦੇ ਆਪ ਕੋਈ ਧਰਮ ਪ੍ਰਚਾਰ ਨਹੀਂ, ਕੋਈ ਧਰਮ ਲਈ ਵਰਕ ਨਹੀਂ ਹੈ, ਜਿਹੜੇ ਆਪ ਤਾਂ ਵੱਡੀ ਲਕੀਰ ਨਹੀਂ ਮਾਰ ਸਕਦੇ, ਉਹ ਦਾਦੂਵਾਲ ਦੀ ਲਕੀਰ ਨੂੰ ਮਿਟਾਉਣਾ ਚਾਹੁੰਦੇ ਆ। ਦਾਦੂਵਾਲ ਪੰਥ ਦਾ, ਕੌਮ ਦਾ, ਹਰਿਆਣਾ ਕਮੇਟੀ ਦਾ ਸੇਵਾਦਾਰ ਆ ਤੇ ਦੁਨੀਆ 'ਚ ਧਰਮ ਪ੍ਰਚਾਰ ਲਈ ਵਿਚਰਦਾ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਦਿਨ ਕਿਤੇ, ਦੁਪਹਿਰ ਕਿਤੇ, ਰਾਤ ਕਿਤੇ। ਹੁਣ ਉਹ ਇੰਨਾ ਤਾਂ ਕਰ ਨਹੀਂ ਸਕਦੇ, ਉਹ ਆਪ ਤਾਂ ਵੱਡੀ ਲਕੀਰ ਮਾਰ ਨਹੀਂ ਸਕਦੇ, ਇਸ ਕਰਕੇ ਉਹ ਮੇਰੇ ਵਾਲੀ ਲਕੀਰ ਨੂੰ ਮਿਟਾਉਣ ਵਾਸਤੇ ਤੁਰ ਪੈਂਦੇ ਆ। ਸੋ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਵਾ। ਇਹੋ ਜਿਹੀਆਂ ਗੱਲਾਂ ਨਾਲ ਕੋਈ ਉਹਨਾਂ ਦੇ ਹੱਥ ਪੱਲੇ ਨਹੀਂ ਪੈਣ ਵਾਲਾ। ਜਿਹੜੇ ਇਹ ਗਲਤ ਗੱਲਾਂ, ਜਿਹੜੀਆਂ ਅਫਵਾਹਾਂ, ਉਹਨਾਂ ਦਾ IT cell ਜਿਹੜਾ 24 ਘੰਟੇ ਇਸੇ ਕੰਮ ਤੇ ਲਾਇਆ। ਦਾਦੂਵਾਲ ਨੇ ਖੁਦ ਐਲਾਨ ਕੀਤਾ ਕਿ ਉਹ ਪ੍ਰਧਾਨਗੀ ਦਾ ਦਾਅਵੇਦਾਰ ਨਹੀਂ।
ਠੀਕ ਹੈ ਜੀ।
ਅਸੀਂ ਪ੍ਰਧਾਨ ਬਣਾਵਾਂਗੇ ਆਪਣੇ ਗਰੁੱਪ ਚੋਂ, ਆਪਣੇ ਮੈਂਬਰਾਂ ਦੇ ਵਿੱਚੋਂ ਚੰਗਾ ਕੋਈ ਗੁਰਮੁਖ ਜਿਹੜਾ ਚੁਣ ਕੇ ਅੱਗੇ ਲਿਆਵਾਂਗੇ।
ਠੀਕ ਹੈ। ਜਥੇਦਾਰ ਦਾਦੂਵਾਲ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।